ਹਾਂਜੀ, ਤੁਸੀਂ ਡੋਰ ਟੂ ਡੋਰ ਕਰਿਆ ਜਿਹੜਾ, ਤੁਹਾਨੂੰ ਲੋਕਾਂ ਦਾ ਕਿਹੋ ਜਿਹਾ ਸਹਿਯੋਗ ਮਿਲਦਾ ਪਿਆ?
ਦੇਖੋ ਜੀ, ਪਿਛਲੇ ਦਿਨੀ ਅਸੀਂ ਡੋਰ ਟੂ ਡੋਰ ਵੀ ਕੀਤਾ, ਰੈਲੀਆਂ ਵੀ ਕੀਤੀਆਂ ਨੇ, ਪਬਲਿਕ ਮੀਟਿੰਗਸ ਵੀ ਕੀਤੀਆਂ, ਰੋਡ ਸ਼ੋਅ ਵੀ ਕੀਤੇ ਨੇ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਕੈਂਡੀਡੇਟਸ ਨੇ, ਸਾਨੂੰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੇ ਆਪਣੀਆਂ ਗਰੰਟੀਆਂ ਦਿੱਤੀਆਂ ਸੀ, ਉਹ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਨੇ। ਅੱਜ ਸਾਡੇ ਐਮ ਐਲ ਏ ਸਾਹਿਬਾਨ ਸਰਦਾਰ ਅਜੀਤਪਾਲ ਸਿੰਘ ਕੋਹਲੀ, ਡਾਕਟਰ ਬਲਬੀਰ ਸਿੰਘ, ਸਾਡੇ ਚੇਤਨ ਸਿੰਘ ਜੋੜਾ ਮਾਜਰਾ ਜੀ, ਹਰਮੇਸ਼ ਸਿੰਘ ਪਠਾਨ ਮਾਜਰਾ, ਜਿੰਨੇ ਵੀ ਐਮ ਐਲ ਏਜ਼ ਨੇ ਪੂਰੇ ਪੰਜਾਬ ਦੇ ਬਾਨਵੇਂ ਦੇ ਬਾਨਵੇਂ ਐਮ ਐਲ ਏ ਜਿਹੜੇ ਜ਼ਮੀਨੀ ਪੱਧਰ 'ਤੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਵਾਸਤੇ ਚੌਵੀ ਘੰਟੇ ਅਵੇਲੇਬਲ ਨੇ, ਜਿਹਦੇ ਕਾਰਨ ਸਾਨੂੰ ਪੰਜਾਬ ਦੇ ਵਿੱਚ ਬੜਵਾ ਬੜਾ ਭਰਵਾਂ ਹੁੰਗਾਰਾ ਜਿਹੜਾ ਮਿਲਿਆ ਅਤੇ ਪੰਜਾਬ ਦੀਆਂ ਮਾਝਾ, ਮਾਲਵਾ, ਦੁਆਬਾ ਇਹ ਸਾਰੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਚੜ੍ਹਤ ਹੋਈ ਅਤੇ ਸਾਰੀਆਂ ਬਾਈ ਇਲੈਕਸ਼ਨਾਂ ਆਮ ਆਦਮੀ ਪਾਰਟੀ ਝੋਲੀ ਪਾਈਆਂ। ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਸਤਿਕਾਰ ਹੈ ਅਤੇ ਲੋਕਾਂ ਦਾ ਮੰਨਣਾ ਕਿ ਜਿਹਦੀ ਸਰਕਾਰ ਹੈ ਉਹਦੇ ਜਿਹੜੇ ਕੈਂਡੀਡੇਟ ਨੂੰ ਜਿਤਾਉਣਾ ਚਾਹੀਦਾ। ਸੋ ਆਮ ਆਦਮੀ ਪਾਰਟੀ ਬੜੀ ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਚੱਲਣ ਵਾਲੀ ਪਾਰਟੀ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੱਦਾਂ ਕੰਮ ਕਰ ਰਹੇ ਨੇ, ਉਹਨਾਂ ਨੇ ਜਿਵੇਂ ਹੁਣ ਪੰਜ ਗਰੰਟੀਆਂ ਦਿੱਤੀਆਂ ਨੇ, ਸਾਡਾ ਤਾਂ ਕਨਸੈਪਟ ਪਹਿਲੇ ਦਿਨ ਤੋਂ ਕਲੀਅਰ ਹੈ ਕਿ clean city, green city, garbage free ਜਿਹੜਾ ਪਟਿਆਲਾ ਅਸੀਂ ਬਣਾਉਣਾ ਚਾਹੁੰਦੇ ਹਾਂ। ਇਕੱਲਾ ਇੱਦਾਂ ਹੀ ਨਹੀਂ, ਪਟਿਆਲੇ ਦੇ ਵਿੱਚ ਸੀ ਸੀ ਟੀ ਵੀ ਕੈਮਰਾਜ਼ ਪੂਰੇ ਪਟਿਆਲੇ ਦੇ ਹਰ ਇੱਕ ਕੋਨੇ 'ਤੇ ਜਿਹੜੇ ਲੱਗਣਗੇ। ਇਸ ਤੋਂ ਇਲਾਵਾ ਪਟਿਆਲੇ ਦੇ ਵਿੱਚ ਜਿਹੜੀ ਵੇਸਟ ਮੈਨੇਜਮੈਂਟ, ਉਹ ਸਾਡਾ ਸਭ ਤੋਂ ਮੁੱਖ ਟੀਚਾ। ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਆਪਾਂ ਜਿਹੜਾ ਪਟਿਆਲੇ ਦੇ ਵਿੱਚ ਕੂੜੇ ਦੀ ਸਾਂਭ ਸੰਭਾਲ ਕਿਵੇਂ ਕਰੀਏ, ਜਿੱਥੇ ਜ਼ਿੰਮੇਵਾਰੀ ਨਗਰ ਨਿਗਮ ਦੀ, ਨਗਰ ਕੌਂਸਲਰ ਦੀ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਦੀ ਰਹੂਗੀ, ਉਹਦੇ ਨਾਲ ਨਾਲ ਅਸੀਂ ਪਬਲਿਕ ਪਾਰਟਨਰਸ਼ਿਪ ਬਣਾਵਾਂਗੇ, ਲੋਕਾਂ ਨੂੰ ਜਾਗਰੂਕ ਕਰਕੇ ਆਪਣੇ ਨਾਲ ਕੂੜੇ ਦੀ ਮੈਨੇਜਮੈਂਟ ਦੇ ਉੱਪਰ ਕੰਮ ਕਰਾਂਗੇ। ਜਦੋਂ ਤੱਕ ਇਹ ਵਾਲੀ ਮੈਨੇਜਮੈਂਟ ਘਰਾਂ ਦੇ ਵਿੱਚ ਨਹੀਂ ਹੁੰਦੀ, ਉਦੋਂ ਤੱਕ ਕੂੜਾ ਮੁਕਤ ਆਪਣਾ ਕਦੇ ਸ਼ਹਿਰ ਹੋ ਹੀ ਨਹੀਂ ਸਕਦਾ। ਜੇਕਰ ਅਸੀਂ ਘਰ ਦੇ ਕੂੜੇ ਨੂੰ ਘਰ ਦੀ ਵਰਤੋਂ ਦੇ ਵਿੱਚ ਲੈ ਆਈਏ ਤਾਂ ਘਰਾਂ ਦੇ ਵਿੱਚੋਂ ਸਿਰਫ ਦਸ ਪਰਸੈਂਟ ਕੂੜਾ ਹੀ ਬਾਹਰ ਨਿਕਲੂਗਾ, ਜਿਹਦੀ ਸਾਂਭ ਸੰਭਾਲ ਕਰਨੀ ਬਹੁਤ ਸੌਖੀ ਹੈ। ਲੋਕਾਂ ਨੂੰ ਹੌਲੀ ਹੌਲੀ ਜਾਗਰੂਕ ਕਰਾਂਗੇ ਅਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪਟਿਆਲਾ ਸ਼ਹਿਰ ਜਿਹੜਾ ਜਿਹੜਾ ਬਾਗਾਂ ਦਾ ਸ਼ਹਿਰ, ਖੂਬਸੂਰਤ ਸ਼ਹਿਰ, ਜਿਹੜਾ ਸੋਨੇ ਦੀ ਚਿੜੀ ਵਜੋਂ ਜਾਣਿਆ ਜਾਂਦਾ ਸੀ, ਮੁੜ ਤੋਂ ਇਹਨੂੰ ਸੋਨੇ ਦੀ ਚਿੜੀ ਬਣਾਵਾਂਗੇ, ਖੂਬਸੂਰਤ ਸ਼ਹਿਰ ਬਣਾਵਾਂਗੇ, ਹਰਿਆ ਭਰਿਆ ਸ਼ਹਿਰ ਬਣਾਵਾਂਗੇ। ਇਕੱਲੇ ਪੰਜਾਬ ਦਾ ਹੀ ਨਹੀਂ, ਪੂਰੇ ਦੇਸ਼ ਦਾ ਹੀ ਨਹੀਂ, ਪੂਰੀ ਦੁਨੀਆ ਦਾ ਜਿਹੜਾ ਸਭ ਤੋਂ ਖੂਬਸੂਰਤ ਦੇਸ਼ ਬਣਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਇਸੇ ਲਈ ਅਸੀਂ ਅਪੀਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕੌਂਸਲਰ ਇਲੈਕਸ਼ਨ ਲੜ ਰਹੇ ਨੇ, ਪਬਲਿਕ ਉਹਨਾਂ ਨੂੰ ਸਪੋਰਟ ਕਰੇ, ਉਹਨਾਂ ਨੂੰ ਵੋਟ ਕਰੇ, ਤਾਂ ਕਿ ਆਪਾਂ ਆਪਣੇ ਆਪਣੇ ਮੁਹੱਲੇ ਨੂੰ, ਆਪਣੇ ਆਪਣੇ ਵਾਰਡ ਨੂੰ, ਆਪਣੇ ਆਪਣੇ ਸ਼ਹਿਰ ਨੂੰ ਸਭ ਤੋਂ ਖੂਬਸੂਰਤ ਬਣਾਉਣ ਦੇ ਵਿੱਚ ਯੋਗਦਾਨ ਦੇ ਸਕੀਏ। ਜਿਹਦੀ ਸਰਕਾਰ ਉਹਦਾ ਐਮ ਸੀ ਚੁਣੀਏ, ਕਿਉਂਕਿ ਅਸੀਂ ਹੀ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਤੋਂ ਜਾ ਕੇ ਆਪਣੇ ਇਲਾਕੇ ਵਾਸਤੇ, ਆਪਣੇ ਸ਼ਹਿਰ ਵਾਸਤੇ, ਆਪਣੇ ਕਾਰਪੋਰੇਸ਼ਨ ਲਈ ਅਸੀਂ ਫੰਡ ਲੈ ਕੇ ਆ ਸਕਦੇ ਹਾਂ। ਆਹੀ ਗੱਲਾਂ ਅਤੇ ਆਹੀ ਲੋਕ ਸਾਡੇ ਮੰਨ ਵੀ ਰਹੇ ਨੇ ਇਸ ਗੱਲ ਨੂੰ। ਅੱਜ ਤੁਸੀਂ ਦੇਖੋ ਮੇਲੇ ਲੱਗੇ ਨੇ ਸਾਰੇ ਪਾਸੇ, ਇੰਨੇ ਲੋਕ ਆ ਰਹੇ ਨੇ, ਇਹ ਉਹਨਾਂ ਦਾ ਪਿਆਰ ਹੈ, ਇਹ ਸਤਿਕਾਰ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਦੇ ਰਹੇ ਨੇ।
ਮਹਿਤਾ ਜੀ,
ਤੁਹਾਡੀ ਜਿਹੜੀਆਂ ਪੰਜ ਗਰੰਟੀਆਂ, ਉਹਦੇ ਚੋਂ ਅਰੋੜਾ ਸਾਹਿਬ ਨੇ ਕਿਹਾ ਸੀਗਾ ਜਿਹੜੀ ਬੱਸਾਂ ਚਲਾਵਾਂਗੇ ਸ਼ਹਿਰ ਦੇ ਵਿੱਚ, ਉਹ ਵਿਰੋਧੀ ਪਾਰਟੀ ਕਹਿ ਰਹੀ ਹੈ ਕਿ ਇਸ ਕੈਪਟਨ ਸਾਹਿਬ ਨੇ ਕਿਹਾ ਸੀਗਾ ਇਹ।
ਜੀ। ਫਿਰ ਕੈਪਟਨ ਸਾਹਿਬ ਨੇ ਪੂਰਾ ਕੀਤਾ ਜੀ।
ਹਾਂਜੀ।
ਅਸੀਂ ਗਾਰੰਟੀ ਦਿੰਦੇ ਹਾਂ, ਅਸੀਂ ਵਾਅਦਾ ਨਹੀਂ ਕਰਦੇ। ਜੇਕਰ ਕੈਪਟਨ ਸਾਹਿਬ ਨੇ ਵਾਅਦਾ ਕਰਕੇ ਮੁੱਕਰੇ ਨੇ, ਇਹ ਗੱਲ ਗ- ਉਹਨਾਂ ਤੋਂ ਪੁੱਛਣੀ ਬਣਦੀ ਹੈ। ਅਸੀਂ ਤਾਂ ਗਾਰੰਟੀ ਦਿੰਦੇ ਹਾਂ। ਬਿਜਲੀ ਦੀ ਗਾਰੰਟੀ ਦਿੱਤੀ, ਪਹਿਲੇ ਤਿੰਨ ਮਹੀਨੇ 'ਚ ਪੂਰੀ ਕੀਤੀ। ਸਿਹਤ ਦੀ ਗਾਰੰਟੀ ਦਿੱਤੀ, ਉਹ ਤੁਸੀਂ ਦੇਖੋ ਮੁਹੱਲਾ ਕਲੀਨਿਕ ਦੇ ਵਿੱਚ ਲੱਖਾਂ ਲੋਕ ਆਪਣਾ ਇਲਾਜ ਕਰਾ ਰਹੇ ਨੇ। ਸਿੱਖਿਆ ਦੀ ਗਾਰੰਟੀ ਦਿੱਤੀ, ਸਾਡੇ ਟੀਚਰਸ ਨੂੰ ਅਸੀਂ ਟ੍ਰੇਨਿੰਗ ਵਾਸਤੇ ਬਾਹਰਲੇ ਮੁਲਕਾਂ ਦੇ ਵਿੱਚ ਭੇਜ ਰਹੇ ਹਾਂ ਤਾਂ ਕਿ ਸਾਡਾ ਜਿਹੜਾ ਸਿੱਖਿਆ ਦਾ ਸਤਰ ਹੈ, ਜਿਵੇਂ ਦਿੱਲੀ ਦੇ ਵਿੱਚ ਅਸੀਂ ਟੀਚਰ ਟ੍ਰੇਨ ਕਰਨ ਵਾਸਤੇ ਬਾਹਰ ਭੇਜੇ ਅਤੇ ਉਸ ਤੋਂ ਬਾਅਦ ਅੱਜ ਐਜੂਕੇਸ਼ਨ ਦਾ ਜਿਹੜਾ ਉੱਥੇ ਗ੍ਰਾਫ ਹੈ ਉਹ ਅਠਾਨਵੇਂ ਪਰਸੈਂਟ ਜਿਹੜੇ ਰਿਜ਼ਲਟ ਨੇ। ਪੰਜਾਬ ਦੇ ਵਿੱਚ ਇਹ ਸਥਿਤੀ ਹੈ ਕਿ ਜਿਹੜਾ ਐਜੂਕੇਸ਼ਨ ਦਾ ਮਾਡਲ ਹੈ ਉਹ ਸਟੇਬਲ ਹੋ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਢਾਈ ਸਾਲ ਦੀ ਸਰਕਾਰ ਹੋਈ ਹਾਲੇ ਤਿੰਨ ਸਾਲ ਦੀ ਜੀ, ਦੋ ਸਾਲ ਸਾਡੇ ਕੋਲ ਪਏ ਨੇ। ਸਾਡੇ ਕੋਲ ਤੁਸੀਂ ਇਹ ਦੇਖੋ, ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਜਿਹੜੇ ਬੱਚੇ ਸਾਡੇ ਕੋਲ ਆ ਰਹੇ ਨੇ ਸਰਕਾਰੀ ਸਕੂਲਾਂ ਦੇ ਵਿੱਚ। ਸੋ ਇਹਦੇ ਨਾਲ ਪਤਾ ਲੱਗਦਾ ਕਿ ਜਿਹੜੀ ਐਜੂਕੇਸ਼ਨ ਦਾ ਜਿਹੜਾ ਮਾਡਲ ਹੈ, ਸਾਡੇ ਸਕੂਲ ਆਫ ਐਮੀਨੈਂਸ ਬਣੇ ਨੇ, ਜਿੱਥੇ ਬੱਚਿਆਂ ਦੇ ਮਾਇੰਡ ਕੰਸੈਪਟ ਨੂੰ ਦੇਖ ਕੇ, ਮਾਇੰਡ ਸੈੱਟ ਨੂੰ ਦੇਖ ਕੇ ਉਹਨਾਂ ਨੂੰ ਅੱਗੇ ਦੱਸਿਆ ਜਾਂਦਾ ਕਿ ਤੁਹਾਨੂੰ ਕੀ ਕਰਨਾ ਚਾਹੀਦਾ, ਉਹਨਾਂ ਦਾ ਟੀਚਾ ਕੀ ਹੈ, ਉਹ ਕੀ ਕਰਨਾ ਚਾਹੁੰਦੇ ਨੇ। ਉਸ ਪਾਸੇ ਨੂੰ ਪਾਣੀ ਹੈ ਜੀ ਬੱਚੇ ਦਾ, ਜਿਹੜੇ ਪਾਣੀ ਦਾ ਬਹਾਵ ਨੇ ਉਹਨੂੰ ਡਾਇਰੈਕਸ਼ਨ ਦੇਣਾ ਟੀਚਰ ਦਾ ਕੰਮ ਹੈ। ਜੇਕਰ ਅਸੀਂ ਉਹਨਾਂ ਦੀ ਸਾਈਕੋਲੋਜੀ ਸਮਝ ਲਈਏ, ਕੋਈ ਬੱਚਾ ਪੇਂਟਿੰਗ ਵਧੀਆ ਕਰਦਾ, ਉਹਨੂੰ ਆਰਟਸ ਵਾਲੇ ਪਾਸੇ ਲੈ ਕੇ ਜਾਵਾਂਗੇ। ਕੋਈ ਬੱਚਾ ਸਾਇੰਸ ਦੇ ਵਿੱਚ ਅੱਵਲ ਆ, ਉਹਨੂੰ ਕਿਤੇ ਅਸੀਂ ਬਣਾਵਾਂਗੇ, ਡਾਕਟਰ ਬਣਾਵਾਂਗੇ, ਉਹਨੂੰ ਕੋਈ ਅਸੀਂ ਇੱਕ ਇੰਜੀਨੀਅਰ ਬਣਾਵਾਂਗੇ। ਸੋ ਬੱਚਿਆਂ ਨੂੰ ਡਾਇਰੈਕਸ਼ਨ ਦੇਣ ਵਾਲਾ ਜਿਹੜਾ ਕੰਮ ਹੈ, ਸਾਡੇ ਅੱਜ ਟੀਚਰ ਜਿਹੜੇ ਨੇ ਉਹ ਸਿ ਸਿੱਖ ਕੇ ਆ ਰਹੇ ਨੇ ਅਤੇ ਅੱਗੇ ਬੱਚਿਆਂ ਨੂੰ ਜਿਹੜੇ ਰੋਲ ਮਾਡਲ ਬਣ ਰਹੇ ਨੇ ਉਹ।
ਮਹਿਤਾ ਜੀ, ਆਪਣੇ ਤੁਸੀਂ ਡੋਰ ਟੂ ਡੋਰ ਗਏ ਹੋ ਲੋਕਾਂ ਦੇ ਵਿੱਚ, ਪਰ ਲੋਕਾਂ ਨੇ ਕਾਫੀ ਪ੍ਰੋਬਲਮਾਂ ਸਰਕਾਰ ਦੇ ਵਿਰੁੱਧ ਵੀ ਕਹੀਆਂ ਹੋਣਗੇ, ਦੱਸਿਆ ਹੋਣਗੇ, ਕਿਹੜੇ ਕਿਹੜੇ ਪ੍ਰੋਬਲਮ ਬਾਰੇ?
ਦੇਖੋ ਜੀ, ਇਹ ਪ੍ਰੋਬਲਮਸ ਸੱਤਰ ਸਾਲ ਪੁਰਾਣੀਆਂ ਨੇ, ਇਹ ਅੱਗੇ ਵੀ ਰਹਿਣੀਆਂ ਨੇ। ਹੁਣ ਟਿਊਬਲਾਈਟ ਹੈ, ਉਹ ਕਦੇ ਨਾ ਕਦੇ ਤਾਂ ਖਰਾਬ ਹੋਣੀ ਹੈ। ਜਿਹਦੀ ਖਰਾਬ ਹੈ ਉਹਨੂੰ ਤਕਲੀਫ ਹੈ। ਸਾਡਾ ਕੰਮ ਹੈ ਉਹਨੂੰ ਨਾਲ ਦੀ ਨਾਲ ਜਲਦੀ ਕਰਾਉਣਾ ਕੰਮ ਨੂੰ। ਜਿਹੜੇ ਸੀਵਰੇਜ ਨੇ, ਐਡੀ ਪਾਪੂਲੇਸ਼ਨ ਵੱਧ ਰਹੀ ਹੈ, ਪੁਰਾਣੀਆਂ ਸਰਕਾਰਾਂ ਨੇ ਜਿਹੜਾ ਆਪਣੇ ਐਸ ਟੀ ਪੀ ਨੇ ਉਹਨਾਂ ਨੂੰ ਬਹੁਤ ਛੋਟਾ ਘੱਟ ਕਪੈਸਿਟੀ ਦਾ ਬਣਾਇਆ। ਜੇਕਰ ਇਹਨੂੰ ਸੌ ਸਾਲ ਅੱਗੇ ਦਾ ਬਣਾ ਕੇ ਪ੍ਰੋਜੈਕਟ ਲਗਾਈਏ ਤਾਂ ਇਹ ਸੌ ਸਾਲ ਬਾਅਦ ਜਾ ਕੇ ਪ੍ਰੋਬਲਮ ਆਊਗੀ, ਉਦੋਂ ਤੱਕ ਅਸੀਂ ਹੋਰ ਕੁਛ ਨਵਾਂ ਇਜਾਦ ਕਰ ਲਾਂਗੇ। ਸੋ ਇਹ ਜਿਹੜੀਆਂ ਪ੍ਰੋਬਲਮਸ ਤਾਂ ਉਮਰ ਸਾਰੀ ਜ਼ਿੰਦਗੀ ਅਤੇ ਰਹਿੰਦੀ ਧਰਤੀ ਤੱਕ ਰਹਿਣੀਆਂ ਨੇ। ਇਹਨਾਂ ਦੇ ਹੱਲ ਬਾਰੇ ਗੱਲ ਕਰੀਏ, ਅਸੀਂ ਲੋਕਾਂ ਦੀ ਪ੍ਰੋਬਲਮਸ ਨੂੰ ਢਾਈ ਸਾਲ ਤੋਂ ਲੱਗੇ ਹੋਏ ਹਾਂ। ਜਾ ਕੇ ਕਿਸੇ ਮੁਹੱਲੇ ਦੇ ਵਿੱਚ ਸਫਾਈ ਦੇ ਪ੍ਰਬੰਧ ਠੀਕ ਨਹੀਂ, ਉੱਥੇ ਸਫਾਈ ਦੇ ਪ੍ਰਬੰਧ ਠੀਕ ਕਰਾਉਣੇ। ਕਿਸੇ ਮੁਹੱਲੇ ਦੇ ਵਿੱਚ ਸੀਵਰੇਜ ਦੀ ਪ੍ਰੋਬਲਮ ਹੈ, ਹੁਣ ਸੀਵਰੇਜ ਪੱਟ ਕੇ ਤਾਂ ਠੀਕ ਨਹੀਂ ਹੋਣਾ ਜੀ, ਉਹਦੀ ਜਿਹੜੀਆਂ ਛੋਟੀਆਂ ਇਸ ਟਾਈਮ ਸ਼ੋਰਟ ਟਰਮ ਦੇ ਵਿੱਚ ਜਿਹੜੇ ਇਲਾਜ ਨੇ ਉਹ ਕਰ ਰਹੇ ਹਾਂ। ਜਦੋਂ ਅਸੀਂ ਕੁਛ ਵੱਡੇ ਪ੍ਰੋਜੈਕਟਸ ਸਾਨੂੰ ਮਿਲੇ, ਦੇਖੋ ਹੋਣਾ ਪੈਸੇ ਨਾਲ, ਸਰਕਾਰਾਂ ਤੋਂ ਪੈਸਾ ਮਿਲਣਾ, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਹਮੇਸ਼ਾ ਲੜਨਗੀਆਂ ਉੱਥੇ, ਉਹਨਾਂ ਨੂੰ ਨਾ ਪੈਸਾ ਮਿਲਣਾ ਅਤੇ ਨਾ ਉਹਨਾਂ ਨੇ ਮੰਗਣਾ, ਕਿਉਂਕਿ ਉਹਨਾਂ ਨੇ ਵਿਰੋਧੀ ਧਿਰ ਦਾ ਜਿਹੜਾ ਰੋਲ ਸਰਕਾਰਾਂ ਨੂੰ ਜਿਹੜਾ ਭੰਡਣ ਦਾ ਕੰਮ ਕਰਨਾ। ਸੋ ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਕੰਮ ਸਾਰੀ ਉਮਰ ਹੋਣੇ ਨੇ, ਅਸੀਂ ਪਹਿਲ ਦੇ ਆਧਾਰ 'ਤੇ ਕਰਾਵਾਂਗੇ।
ਤੁਹਾਨੂੰ ਅਸੀਂ ਗਰੰਟੀਆਂ ਦਿੱਤੀਆਂ ਨੇ ਪੰਜ, ਕਿ ਜਿਹੜਾ ਐਸ ਟੀ ਪੀ ਆ, ਸੀਵਰੇਜ ਜਿਹੜਾ ਟਰੀਟਮੈਂਟ ਆਪਣਾ ਪਲਾਂਟ ਹੈਗਾ, ਜਿਹਦੇ ਨਾਲ ਉਹ ਜਿਹੜਾ ਪਾਣੀ ਹੈ ਆਪਣੇ ਸੀਵਰੇਜ ਦਾ, ਉਹ ਖੇਤੀਯੋਗ ਹੋ ਜਾਵੇ। ਇਹ ਸਾਰੇ ਕੰਮ ਨੇ। ਅਸੀਂ ਇਲੈਕਟ੍ਰੋਨਿਕ ਬੱਸਾਂ ਚਲਾਉਣੀਆਂ ਨੇ ਤਾਂ ਕਿ ਜਿਹੜਾ ਸਾਡਾ ਪਟਿਆਲਾ ਹੈ ਉਹਦੇ ਵਿੱਚ ਪ ਜਿਹੜੀ ਪੋਲਿਊਸ਼ਨ ਹੈ, ਪੋਲਿਊਸ਼ਨ ਨੂੰ ਕੰਟਰੋਲ ਕਰ ਸਕੀਏ। ਜਿਹੜਾ ਅਸੀਂ ਕੈਮਰੇ ਲਗਾਉਣੇ ਨੇ ਜਿਹਦੇ ਨਾਲ ਸਾਡੇ ਨਾਗਰਿਕਾਂ ਦੀ ਸੁਰੱਖਿਆ ਯਕੀਨੀ ਹੋਵੇ। ਇਹ ਕਈ ਕੰਮ ਨੇ ਜਿਹੜੇ ਹੋਣੇ ਨੇ। ਉਸ ਤੋਂ ਇਲਾਵਾ ਤੁਹਾਨੂੰ ਦੱਸਿਆ ਗਾਰਬੇਜ ਦੇ ਉੱਪਰ ਕੰਮ ਕਰਾਂਗੇ, ਸਾਫ਼ ਸਫਾਈ ਦੇ ਉੱਪਰ ਕੰਮ ਕਰਾਂਗੇ, ਸਟਰੀਟ ਲਾਈਟਾਂ ਨੇ ਇਹਦੇ ਉੱਪਰ ਕੰਮ ਕਰਾਂਗੇ, ਹਰ ਚੀਜ਼ ਦੇ ਉੱਪਰ ਜਿਹੜਾ ਕੰਮ ਅਸੀਂ ਯਕੀਨੀ ਬਣਾਵਾਂਗੇ।
ਸ਼ਹਿਰ ਵਾਸੀਆਂ ਵੱਲੋਂ ਇਸ ਟਾਈਮ ਕਿਹਾ ਜਾ ਰਿਹਾ ਕਿ ਕਹਿੰਦੇ ਵੀ ਆਉਣ ਵਾਲਾ ਮੇਅਰ ਜਿਹੜਾ ਉਹ ਤਜਿੰਦਰ ਮਹਿਤਾ ਹੋਣਾ ਚਾਹੀਦਾ ਹੈ। ਉਸ ਨੂੰ ਕਿੱਦਾਂ ਦੇਖਦੇ ਹੋ?
ਔਰ ਦੇਖੋ, ਇਹ ਲੋਕਾਂ ਦਾ ਪਿਆਰ ਹੈ, ਸਾਡੇ ਪਾਰਟੀ ਵਲੰਟੀਅਰ ਨੇ ਜਾਂ ਸਾਡੇ ਪਟਿਆਲਾ ਦੇ ਲੋਕ ਨੇ, ਉਹਨਾਂ ਦਾ ਪਿਆਰ ਝਲਕਦਾ ਜਿਹੜਾ ਉਹ ਕਹਿੰਦੇ ਨੇ, ਮਾਣ ਸਤਿਕਾਰ ਦਿੰਦੇ ਨੇ। ਪਰ ਅਸੀਂ ਇਹ ਸਾਰੀ ਜਿਹੜੀਆਂ ਗੱਲਾਂ ਨੇ ਇਹ ਪਾਰਟੀ ਲੀਡਰਸ਼ਿਪ ਦੇ ਉੱਪਰ ਛੱਡੀਆਂ ਨੇ। ਉਹ ਜਿਹੜਾ ਵੀ ਫੈਸਲਾ ਕਰਨਗੀਆਂ, ਜਿਹਨੂੰ ਵੀ ਉਹ ਇਹ ਪੋਜੀਸ਼ਨ ਦੇਣਾ ਚਾਹੁੰਦੇ ਨੇ, ਅਸੀਂ ਸਾਰੇ ਸਿਰ ਨਿਭਾ ਕੇ ਉਹਨਾਂ
ਵਾਰਡ ਵਾਸੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕਿ ਇੱਕ ਦਿਨ ਰਹਿ ਗਿਆ ਸਿਰਫ ਹੁਣ?
ਕੀ ਅਪੀਲ ਕਰ?
ਨੂੰ। ਵਾਰਡ ਵਾਸੀਆਂ ਦਾ ਬਹੁਤ ਭਰਵਾਂ ਪਿਆਰ ਮਿਲ ਰਿਹਾ ਜੀ। ਹੁਣ ਤਾਂ ਵਾਰਡ ਵਾਸੀ ਮੈਨੂੰ ਆਪ ਹੀ ਨਿਸ਼ਚਿੰਤ ਹੋ ਕੇ ਆਪਣੇ ਘਰੇ ਬੈਠ, ਵੋਟ ਤੈਨੂੰ ਪੈ ਜਾਣੀ ਹੈ, ਕਿਉਂਕਿ ਹੋਰ ਜਿਹੜੀਆਂ ਵਿਰੋਧੀਆਂ ਪਾਰਟੀਆਂ ਦੇ ਕੈਂਡੀਡੇਟ ਨੇ ਜਾਂ ਫਿਰ ਉਹ ਸਿਰਫ ਹਾਈਪ ਲੈਣਾ ਚਾਹੁੰਦੇ ਨੇ ਰਾਜਨੀਤੀ ਦੇ ਵਿੱਚ। ਸੋ ਇੰਨਾ ਹੀ ਮੈਂ ਕਹਿਣਾ ਚਾਹੁੰਦਾ ਜੀ। ਧੰਨਵਾਦ।
ਠੀਕ ਹੈ ਜੀ। ਮੈਂ।